30 ਸਾਲ ਦੇ ਅਸੀਂ ਇੱਥੇ ਏਦਾਂ ਹੀ ਟੀਨਾਂ ਵਿੱਚ ਹੀ ਰਹਿੰਦੇ ਹਾਂ ਜੀ।
ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਸੋ ਅੱਜ ਅਸੀਂ ਇੱਥੇ ਦੇਖੋ ਖੜੇ ਹਾਂ, ਤੁਸੀਂ ਦੇਖ ਰਹੇ ਹੋ ਮਕਾਨਾਂ ਦੀ ਹਾਲਤ ਕੀ ਹੈ।
ਸਾਨੂੰ ਆ 70-80 ਸਾਲ ਦੇ ਅਸੀਂ ਪਾਕਿਸਤਾਨ ਦੇ ਆਏ ਹਾਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਸਾਰਾ ਪਹਿਲੇ ਸਰਵੇ ਕੀਤਾ, ਇੱਕ ਇੱਕ ਘਰ ਦੀ ਪੂਰੀ ਫਾਈਲ ਬਣੀ ਹੈ, ਜਿਹੜੀ ਫਾਈਲ ਮੇਰੇ ਕੋਲ ਸਬਮਿਟ ਹੋਈ ਤੇ ਕੱਲ ਮੈਂ ਆਫਿਸ ਬੈ ਕੇ ਸਾਰੀਆਂ ਫਾਈਲਾਂ ਦੇਖ ਕੇ ਤੇ ਬਜਟ ਇੱਕ ਪਾਸ ਕਰ ਦਿੱਤਾ। ਸੋ ਪਹਿਲਾਂ ਅਸੀਂ ਜਿਹੜੇ 58 ਘਰ ਨੇ, ਅਸੀਂ ਇਹਨਾਂ ਨੂੰ ਪੱਕਿਆਂ ਕਰ ਰਹੇ ਹਾਂ। ਅੱਜ ਅਸੀਂ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਹੈ।
ਕਦ ਤੱਕ ਉਮੀਦ ਹੈਗੀ ਪੂਰਾ ਕਰਨ ਦੀ ਕੋਈ?
6 ਤੋਂ ਲੈ ਕੇ 8 ਮਹੀਨੇ ਵਿੱਚ ਅਸੀਂ ਸਾਰੇ ਕੰਪਲੀਟ ਕਰ ਦਿਆਂਗੇ।
ਜੁਝਾਰ ਨਗਰ ਦੇ ਵਿੱਚ ਸਿੱਖ ਸਿਕਲੀਗਰ ਬਸਤੀ ਦੇ ਅੰਦਰ SPS Oberoi ਹੋਣਾਂ ਦੇ ਟਰਸਟ ਵੱਲੋਂ ਜਿਹੜਾ ਮਕਾਨ ਬਣਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ, 58 ਮਕਾਨ ਬਣਾਏ ਜਾਣਗੇ। ਕੋਈ ਸਥਿਤੀ ਦਿਖਾ ਦਿੰਦੇ ਹਾਂ ਜਿੱਥੇ ਇੱਕ ਪਲਾਟ ਦੇ ਅੰਦਰ ਇੱਕ ਬਜ਼ੁਰਗ ਔਰਤ ਰਹਿੰਦੇ ਨੇ, ਜਿੱਥੇ ਸ਼ੈੱਡ ਪਾਈ ਹੋਈ ਆ, ਉਹਨਾਂ ਦੇ ਸਿਰ ਤੇ ਮਜ਼ਬੂਤ ਛੱਤ ਵੀ ਨਹੀਂ, ਨਾ ਇਹ ਮਕਾਨ ਦੀਆਂ ਕੰਧਾਂ ਨੇ, ਕੇਵਲ ਇੱਕ ਮੰਜਾ ਅੰਦਰ ਪਿਆ ਤੇ ਇੱਕ ਚੁੱਲ੍ਹਾ ਬਣਿਆ ਹੈ ਕੱਚਾ, ਜਿੱਥੇ ਉਹ ਆਪਣਾ ਕੱਚੇ ਘਰ 'ਚ ਰੁਜ਼ਗਾਰ ਚਲਾਉਂਦੇ ਆ ਜਾਂ ਇਹ ਕਹੀਏ ਕਿ ਉੱਥੇ ਰਹਿੰਦੇ ਨੇ ਤੇ ਉੱਥੇ ਆਪਣਾ ਜੀਵਨ ਬਤੀਤ ਕਰ ਰਹੇ ਆ। ਹੁਣ ਇਹਨਾਂ ਦਾ ਵੀ ਮਕਾਨ ਬਣਾਉਣਾ, ਅਜਿਹੇ ਬਹੁਤ ਸਾਰੇ ਮਕਾਨ ਹੋਰ ਬਣਾਏ ਜਾਣੇ ਆ। ਬੀਬੀ, ਤੁਹਾਡਾ ਮਕਾਨ ਕੱਚਾ ਹੈ, ਕਿੰਨੇ ਟਾਈਮ ਤੋਂ ਇਦਾਂ ਹੀ ਬਣਿਆ ਹੋਇਆ ਹੈ?
ਕੱਚਾ ਮਕਾਨ ਹਮਾਰਾ ਤਾਂ ਕੱਚਾ ਹੀ ਮਕਾਨ ਹੈ। ਧੰਨਵਾਦ ਹੈ ਸਾਰਿਆਂ ਦੇ, ਜੋ ਬਣਾ ਦੇ ਪੱਕਾ ਮਕਾਨ ਹਮਾਰਾ।
30 ਸਾਲ ਦੇ ਅਸੀਂ ਇੱਥੇ ਏਦਾਂ ਹੀ ਟੀਨਾਂ ਵਿੱਚ ਹੀ ਰਹਿੰਦੇ ਹਾਂ ਜੀ। ਹੁਣ ਇਹ ਪਾ ਕੇ ਦੇ ਰਹੇ ਨੇ, ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜੇ ਸਾਡੇ ਵਿੱਚ ਖਿਆਲ ਆਇਆ ਨਾ।
ਮਕਾਨ ਬਣਾ ਕੇ ਦੇਣਾ।
ਹਾਂ, ਮਕਾਨ ਬਣਾ ਕੇ ਦੇਣ ਤਾਂ ਸਾਨੂੰ ਬਹੁਤ ਬਹੁਤ ਖੁਸ਼ੀ ਹੋਏਗੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਡੀ ਗਰੀਬੀ ਹਟ ਜਾਏਗੀ ਜੀ ਬਸ।
ਬਿਲਕੁਲ, ਇਹ ਮਕਾਨ ਦੀ ਨੀਂਹ ਦੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ ਤੇ ਇਸੇ ਤਰੀਕੇ ਨਾਲ ਹੁਣ ਮਕਾਨ ਜਿਹੜਾ ਉਹ ਬਣਾ ਕੇ ਦਿੱਤਾ ਜਾਵੇਗਾ। ਕੇਵਲ ਇਹੀ ਨਹੀਂ, 58 ਮਕਾਨ ਨੇ ਜਿਹੜੇ ਇੱਥੇ ਪੂਰੇ ਮੁਹੱਲੇ 'ਚ, ਇਹ ਕਹੀਏ ਕਿ ਪੂਰਾ ਮੁਹੱਲਾ ਹੀ ਜਿਹੜਾ ਹੁਣ ਬਣਾ ਕੇ ਦਿੱਤਾ ਜਾਵੇਗਾ। ਸ਼ੁਰੂਆਤ ਜਿਹੜੀ ਉਹ ਕੀਤੀ ਗਈ ਹੈ ਸਰਬੱਤ ਦਾ ਭਲਾ ਟਰਸਟ ਵੱਲੋਂ, SPS Oberoi ਹੋਣਾਂ ਵੱਲੋਂ।
ਇਹਨਾਂ ਦੀ ਬੜੀ ਮਿਹਰਬਾਨੀ ਜੋ ਲੈਂਟਰ ਪਾ ਕੇ ਦੇ ਰਹੇ। ਅਸੀਂ ਇੰਨਾ ਗ੍ਰਾਂ ਲੋਨ ਲੈ ਲੂ ਕੇ ਪਾਏ, ਅੱਗੇ ਸਾਡੇ ਕੋਲ ਨਹੀਂ ਪਾ ਹੋ ਰਹੇ। ਹੁਣ ਇੱਕ ਇੱਕ ਘਰ ਵਿੱਚ ਚਾਰ ਚਾਰ ਜਣੇ ਰਹਿੰਦੇ ਜੀ, ਨਹੀਂ ਗੁਜ਼ਾਰਾ ਹੋ ਰਿਹਾ। ਦਿਹਾੜੀ ਲੈਂਦੇ, ਜਿੰਨੀ ਲੈਂਦੇ ਉਨੀ ਮਤਲਬ ਪੂਰੀ ਹੋ ਜਾਂਦੀ ਏ।
ਹੁਣ ਇਹ SPS Oberoi ਸਾਹਿਬ ਆਏ ਸੀ, ਉਹ ਮਕਾਨ ਬਣਾ ਕੇ ਦੇ ਰਹੇ ਆ, ਕਿਵੇਂ ਦੇਖ ਰਹੇ ਹੋ?
ਹਾਂਜੀ।
ਧੰਨਵਾਦ ਕਰੋ ਉਹਨਾਂ ਦਾ।
ਧੰਨਵਾਦ ਹੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ ਜੋ ਆਏ, ਤੁਸੀਂ ਮੀਡੀਆ ਵਾਲੇ ਆਏ, ਤੁਹਾਡਾ ਵੀ ਧੰਨਵਾਦ ਹੈਗਾ ਹੈ। ਔਰ ਜੋ ਵਿਚਾਰੇ ਪਾ ਕੇ ਦੇ ਰਹੇ, ਉਹਨਾਂ ਦੀ ਬੜੀ ਮਿਹਰਬਾਨੀ ਹੈਗੀ ਏ।
ਸਾਨੂੰ ਆ 70-80 ਸਾਲ ਦੇ ਅਸੀਂ ਪਾਕਿਸਤਾਨ ਦੇ ਆਏ ਹਾਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਸਿਕਲੀਗਰ ਬਰਾਦਰੀ ਦੇ ਅਸੀਂ ਮੈਂਬਰ ਹਾਂ। ਇਹ ਕੌਮ ਜਿਹੜੇ ਹੁਣ ਭਾਈ ਆਏ ਨੇ, ਇਹ ਥੋੜੀ ਪੁੱਛਤਾਛ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਸਾਡੇ ਘਰ ਪਾਉਣ ਲਈ, ਤੇ ਜੇ ਪਾ ਦੇਣਗੇ ਇਹਨਾਂ ਦੀ ਬੜੀ ਮਿਹਰਬਾਨੀ ਹੋਊਗੀ ਜੀ, ਕਿਰਪਾ ਹੋਊਗੀ।
ਓਬਰਾਏ ਸਾਹਿਬ, ਇਹ ਕਾਰਜ ਹੈ, ਉਹ ਭਾਈਚਾਰਾ ਹੈ, ਉਹ ਕੌਮ ਜਿਹੜੀ ਕਿ ਸਾਡੇ ਗੁਰੂ ਸਾਹਿਬ ਦੇ ਨਾਲ ਤੋਂ ਚੱਲਦੀ ਆ ਰਹੀ ਹੈ ਤੇ ਅਣਦੇਖੀ ਕੀਤੀ ਜਾਂਦੀ ਹੈ, ਤੁਸੀਂ ਉਹਨਾਂ ਲਈ ਇੱਕ ਵੱਡਾ ਉਪਰਾਲਾ ਕਰ ਰਹੇ ਹੋ।
ਬਿਲਕੁਲ, ਦੇਖੋ, ਇਹ ਕਾਫੀ ਚਿਰ ਤੋਂ ਹੀ ਦੇਖ ਰਹੇ ਸੀ, ਅੱਜ ਸਾਨੂੰ ਲੋੜ ਵੀ ਹੈ ਇਸ ਚੀਜ਼ ਦੀ ਕਿ ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਸੋ ਅੱਜ ਅਸੀਂ ਇੱਥੇ ਦੇਖੋ ਖੜੇ ਹਾਂ, ਤੁਸੀਂ ਦੇਖ ਰਹੇ ਹੋ ਮਕਾਨਾਂ ਦੀ ਹਾਲਤ ਕੀ ਹੈ।
ਔਰ ਤਕਰੀਬਨ ਸਾਡੀਆਂ ਜਿਹੜੀ ਸਕੀਮਾਂ ਚੱਲਦੀਆਂ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੀਆਂ, ਉਹਦੇ ਮੁਤਾਬਕ ਹੁਣ ਤੱਕ ਅਸੀਂ 1200 ਤੋਂ ਉੱਤੇ ਘਰ ਬਣਾ ਕੇ ਦੇ ਚੁੱਕੇ ਹਾਂ ਇਹੋ ਜਿਹੇ ਲੋੜਵੰਦਾਂ ਨੂੰ, ਜਿਨ੍ਹਾਂ ਨੂੰ ਵਾਕਈ ਜਿਨ੍ਹਾਂ ਤੇ ਛੱਤ ਨਹੀਂ ਹੈਗੀ। ਸੋ ਇਹ ਅਸੀਂ ਮਹੱਲਾ ਦੇਖ ਰਹੇ ਹਾਂ ਅੱਜ ਜੁਝਾਰ ਨਗਰ ਦੇ ਵਿੱਚ। ਇੱਥੇ ਸਾਡੀ ਟੀਮ ਮੋਹਾਲੀ ਦੀ ਰੂਬੀ ਜੀ ਨਾਲ ਖੜੇ ਆ, ਇੱਥੋਂ ਸਰਪੰਚ ਸਾਹਿਬ ਨੇ, ਪੰਚ ਸਾਹਿਬ ਹੈ, ਨਾਲ ਸਾਡੇ ਜਵਾਨ ਜਿਹੜੇ ਸਾਡੇ ਮੈਂਬਰ ਹੈ। ਸੋ ਇਹਨਾਂ ਦੀ ਕੜੀ ਮਿਹਨਤ ਨਾਲ ਇਹਨਾਂ ਨੇ ਸਾਰਾ ਪਹਿਲੇ ਸਰਵੇ ਕੀਤਾ, ਇੱਕ ਇੱਕ ਘਰ ਦੀ ਪੂਰੀ ਫਾਈਲ ਬਣੀ ਹੈ, ਜਿਹੜੀ ਫਾਈਲ ਮੇਰੇ ਕੋਲ ਸਬਮਿਟ ਹੋਈ ਤੇ ਕੱਲ ਮੈਂ ਆਫਿਸ ਬੈ ਕੇ ਸਾਰੀਆਂ ਫਾਈਲਾਂ ਦੇਖ ਕੇ ਤੇ ਬਜਟ ਇੱਕ ਪਾਸ ਕਰ ਦਿੱਤਾ। ਸੋ ਪਹਿਲਾਂ ਅਸੀਂ ਜਿਹੜੇ 58 ਘਰ ਨੇ, ਅਸੀਂ ਇਹਨਾਂ ਨੂੰ ਪੱਕਿਆਂ ਕਰ ਰਹੇ ਹਾਂ। ਅੱਜ ਅਸੀਂ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਹੈ ਔਰ ਇਹਨੂੰ ਮੈਕਸੀਮਮ 6 ਤੋਂ ਲੈ ਕੇ 8 ਮਹੀਨੇ ਲੱਗ ਸਕਦੇ ਆ। ਤੇ ਇਹ ਜਿੰਨਾ ਵੀ ਏਰੀਆ ਤੁਸੀਂ ਦੇਖ ਰਹੇ ਹੋ, 58 ਮਕਾਨ ਨੇ ਇਹਨਾਂ ਚੋਂ। ਸੋ ਇਹ 58 ਮਕਾਨ ਜਿਹੜੇ ਅਸੀਂ ਬਣਾ ਕੇ ਇਹਨਾਂ ਨੂੰ ਬਿਲਕੁਲ ਠੀਕ
ਜਿਨ੍ਹਾਂ ਦੀ ਹਾਲਤ ਜ਼ਿਆਦਾ ਖਸਤਾ ਸੀ, ਜਿਹੜੇ ਜ਼ਿਆਦਾ
ਦੇਖੋ, ਇਹ ਜਿਹੜਾ ਇਹਦੇ ਐਸਟੀਮੇਟ ਜਿਹੜੇ ਬਣੇ ਆ ਜੀ, ਇਹ ਸ਼ੁਰੂ ਹੁੰਦੇ ਨੇ 1 ਲੱਖ ਰੁਪਏ ਤੋਂ ਲੈ ਕੇ, 1 ਲੱਖ ਤੋਂ 1.5 ਲੱਖ, 2 ਲੱਖ, 2.5 ਲੱਖ ਰੁਪਏ ਵੀ ਹੈ ਇੱਕ ਮਕਾਨ ਦੇ ਉੱਤੇ। ਜਾਂ ਜਿਸ ਤਰ੍ਹਾਂ ਲੱਗੇਗਾ, ਟੋਟਲ ਜਿਹੜਾ ਬਜਟ ਆਪਾਂ ਰੱਖਿਆ ਇਹਦੇ ਲਈ ਉਹ 1 ਕਰੋੜ ਰੁਪਏ ਦਾ ਹੈ। ਸੋ ਉਮੀਦ ਹੈ ਕਿ 1 ਕਰੋੜ ਰੁਪਏ ਦੇ ਵਿੱਚ ਸਾਰੇ ਜਿਹੜੇ ਤਕਰੀਬਨ ਅਸੀਂ ਮਕਾਨ ਕਰ ਲਾਂਗੇ। ਲੇਕਿਨ ਅਗਰ ਸਾਨੂੰ ਕੋਈ ਹੋਰ ਵੀ ਫੰਡ ਦੀ ਲੋੜ ਪੈਂਦੀ ਹੈ ਤੇ ਕਿਉਂਕਿ ਹੁਣ ਜੇ ਕਰਨ ਲੱਗਿਆ ਤੇ ਫਿਰ ਅੱਛੇ ਘਰ ਹੀ ਬਣਾਵਾਂਗੇ ਉਹਨਾਂ ਦੇ, ਚਲਾਊ ਕੰਮ ਨਹੀਂ ਕਰਨਾ ਅਸੀਂ ਬਿਲਕੁਲ। ਤੇ ਬਜਟ ਹੈ ਆਪਣੇ ਕੋਲ ਤੇ ਇਹ ਅਸੀਂ ਜਿਹੜੀ ਸੇਵਾ ਸਾਰੇ ਰਲ ਮਿਲ ਕੇ ਜਿਹੜੇ ਇਹਨੂੰ ਸ਼ੁਰੂ ਕਰ ਦਿਆਂਗੇ।
ਇਹ ਉਪਰਾਲਾ ਕਿਸੇ ਦੇ ਸਿਰ ਦੇ ਉੱਤੇ ਛੱਤ ਦੇਣਾ ਬਹੁਤ ਵੱਡਾ ਉਪਰਾਲਾ ਹੁੰਦਾ ਆ। ਤੁਸੀਂ ਪਹਿਲਾਂ ਵੀ ਬਹੁਤ ਸਾਰੇ ਮਕਾਨ ਬਣਾਏ, ਹੁਣ ਵੀ ਬਣਾ ਰਹੇ ਹੋ। ਕਿਸ ਤਰੀਕੇ ਨਾਲ ਇਹ ਜਿਹੜੀ ਸੋਚ ਕੰਮ ਕਰਦੀ ਹੈ, ਕਿਵੇਂ ਅੱਗੇ ਕੰਮ ਕਰਦੀ ਹੈ?
ਦੇਖੋ, ਸਾਡੀ ਇੱਕ ਸਕੀਮਾਂ ਕਈ ਹੈਗੀਆਂ ਸਰਬੱਤ ਦੇ ਭਲੇ ਦੀਆਂ, ਉਹਨਾਂ ਚੋਂ ਇੱਕ ਸਕੀਮ ਇਹ ਵੀ ਸੀ ਵੀ ਜਿਨ੍ਹਾਂ ਦੇ ਉੱਤੇ ਛੱਤ ਨਹੀਂ ਹੈਗੀ, ਨਹੀਂ ਬਣਾ ਸਕਦੇ, ਪਲਾਟ ਉਹਨਾਂ ਦਾ ਆਪਣਾ ਚਾਹੀਦਾ, ਬਾਕੀ ਅਸੀਂ ਮਕਾਨ ਬਣਾ ਦਿੰਦੇ ਹਾਂ। ਤਾਂ ਇਹਨਾਂ ਜਿੱਦਾਂ ਹੁਣ ਤੁਸੀਂ ਪਿੱਛੇ ਦੇਖਿਆ ਜਾਰਜੀਆ ਤੋਂ ਬੰਦੇ ਆਏ ਸੀਗੇ, ਉਹਨਾਂ ਵਿੱਚੋਂ ਵੀ ਪੰਜ ਘਰ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਦੇ ਉੱਤੇ ਛੱਤ ਨਹੀਂ ਸੀ ਹੈਗੀ। ਰੋਜੀ ਰੋਟੀ ਕਮਾਉਣ ਗਏ ਸੀ, ਉੱਥੇ ਡੈਥ ਹੋ ਗਈ ਉਹਨਾਂ ਦੀ। ਅਸੀਂ ਉਹਨਾਂ ਦੇ ਘਰਾਂ 'ਚ ਗਏ ਆ, ਉਹਨਾਂ ਦੇ ਬੱਚਿਆਂ ਨੂੰ, ਵਾਈਫ ਨੂੰ ਉਹਦੀ ਨੂੰ ਪੈਨਸ਼ਨ ਲਗਾ ਦਿੱਤੀ, ਬੱਚਿਆਂ ਦੀ ਐਜੂਕੇਸ਼ਨ ਦਾ ਖਰਚਾ, ਪੰਜ ਲੜਕੀਆਂ ਸੀ, ਉਹਨਾਂ ਨੂੰ 2-2 ਲੱਖ ਰੁਪਏ ਦੀ ਅਸੀਂ FDR ਕਰਾਤੀ ਉਹਨਾਂ ਦੀਆਂ ਲੰਮੇ ਟਾਈਮ ਲਈ। ਜਿਨ੍ਹਾਂ ਦੇ ਘਰ ਬਣਨ ਵਾਲੇ ਸੀ, ਉਹਨਾਂ ਦੇ ਘਰ ਬਣਾਏ ਆ। ਹੁਣ ਮੋਗੇ ਜਿਹੜਾ ਸੀਗਾ ਇੱਕ ਪਿੰਡ ਸੀਗਾ ਉੱਥੇ, ਤੇ ਉੱਥੇ ਉਹਦੇ ਕੋਲ ਜ਼ਮੀਨ ਵੀ ਹੈ ਨਹੀਂ ਸੀ, ਉਹਨੂੰ ਜ਼ਮੀਨ ਵੀ ਲੈ ਕੇ ਦਿੱਤੀ ਨਾਲ ਅਸੀਂ, ਨਾਲ ਉਹਦਾ ਮਕਾਨ ਵੀ ਜਿਹੜਾ ਸ਼ੁਰੂ ਹੋ ਗਿਆ ਹੋਇਆ। ਸੋ ਇਹ ਸਾਡੀ ਸਕੀਮ ਚੱਲੀ ਜਾ ਰਹੀ, 1200 ਤੋਂ ਉੱਤੇ ਮਕਾਨ ਅਸੀਂ ਬਣਾ ਚੁੱਕੇ ਹਾਂ। ਸਪੈਸ਼ਲੀ ਜਿਹੜੇ ਹੜ੍ਹਾਂ ਦੀ ਜਿਹੜੀ ਮਾਰ ਪਈ ਸੀ ਨਾ, ਜਿਹੜੇ ਪਾਣੀ ਬਹੁਤ ਆਇਆ ਸੀ ਇੱਧਰ, ਸੋ ਉਹਨਾਂ ਦਿਨਾਂ 'ਚ ਜਿਹੜੇ ਕਾਫੀ ਮਕਾਨ ਅਸੀਂ ਬਣਾਏ ਨੇ ਇੱਥੇ।
58 ਮਕਾਨ ਦਾ ਟੀਚਾ ਤੁਸੀਂ ਇੱਥੇ ਲਿੱਤਾ, ਕਦ ਤੱਕ ਉਮੀਦ ਹੈਗੀ ਪੂਰਾ ਕਰਨ ਦੀ ਕੁਛ?
6 ਤੋਂ ਲੈ ਕੇ 8 ਮਹੀਨੇ ਵਿੱਚ ਅਸੀਂ ਸਾਰੇ ਕੰਪਲੀਟ ਕਰ ਦਿਆਂਗੇ ਜੀ। ਹਾਂ, ਅੱਜ ਸ਼ੁਰੂ ਹੋ ਗਿਆ ਸਾਰਾ ਕੰਮ। ਤੇ ਬਾਕੀ ਸਾਡੀ ਟੀਮ ਜੀ ਹੈ, ਰੂਬੀ ਜੀ ਨੇ, ਸਰਪੰਚ ਸਾਹਿਬ ਹੈ, ਪੰਚ ਸਾਹਿਬ ਨੇ, ਸਰਪੰਚ ਹੋਣੀ ਸਾਰੇ, ਇਹਨਾਂ ਦੀ ਸਾਰੀ ਮਿਹਨਤ ਨਾਲ ਔਰ ਹੋਰ ਵੀ ਇਸ ਏਰੀਆ ਦੇ ਜਿਹੜੇ ਸਾਡੇ ਜਵਾਨ ਮੁੰਡੇ ਖੜੇ ਆ ਇੱਥੇ, ਸੋ ਇਹਨਾਂ ਦੀ ਮਿਹਨਤ ਨਾਲ ਇਹ ਕਰਕੇ ਤੇ ਸਾਰਾ ਕੁਝ ਆਲਰੇਡੀ ਵਰਕ ਕੀਤਾ ਹੋਇਆ, ਗਰਾਊਂਡ ਵਰਕ ਸਾਰਾ ਹੋਇਆ ਹੋਇਆ। ਹੁਣ ਸਿਰਫ ਇਹ ਹੈ ਕਿ ਕੰਮ ਸ਼ੁਰੂ ਕਰਾਉਣਾ ਸੀ, ਕਰਾਤਾ। ਔਰ ਆਉਣ ਵਾਲੇ 6-8 ਮਹੀਨਿਆਂ 'ਚ ਤੁਸੀਂ ਦੇਖੋਗੇ ਕਿ ਪੂਰਾ ਨਕਸ਼ਾ ਹੀ ਇਹਦਾ ਜਿਹੜਾ ਉਹ ਚੇਂਜ ਹੋ ਜਾਏਗਾ।
ਬਹੁਤ ਬਹੁਤ ਧੰਨਵਾਦ। ਸੋ ਸਿੱਖ ਸਿਕਲੀਗਰ ਭਾਈਚਾਰੇ ਦੇ ਲਈ ਅੱਜ ਜਿਹੜੇ ਮਕਾਨ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਨੀਂਹ ਪੱਥਰ ਜਿਹੜਾ ਹੈ ਓਬਰਾਏ ਸਾਹਿਬ ਵੱਲੋਂ ਇੱਥੇ ਰੱਖ ਦਿੱਤਾ ਗਿਆ ਹੈ, ਨੀਹਾਂ ਮਜ਼ਬੂਤ ਕੀਤੀਆਂ ਗਈਆਂ। ਕਿਸੇ ਦੇ ਸਿਰ ਤੇ ਛੱਤ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹ ਉਹ ਭਾਈਚਾਰਾ ਜਿਹੜਾ ਗੁਰੂ ਸਾਹਿਬ ਦੇ ਸਾਡੇ ਨਾਲ ਚੱਲਦਾ ਆ ਰਿਹਾ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਜਿਸ ਤਰੀਕੇ ਨਾਲ ਹੁਣ ਇਹਨਾਂ ਵੱਲੋਂ ਇਸ ਏਰੀਆ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ ਤੇ ਸ਼ੁਰੂਆਤ ਨੂੰ ਜਲਦੀ ਮੁਕੰਮਲ ਕੀਤਾ ਜਾਵੇਗਾ। ਜਲਦੀ ਇਹ 58 ਮਕਾਨ ਇਹਨਾਂ ਦੇ, ਜਿਹੜੇ ਇੱਥੇ ਦੇ ਵਸਨੀਕ ਆ, ਉਹਨਾਂ ਦੇ ਹਵਾਲੇ ਕਰ ਦਿੱਤੇ ਜਾਣਗੇ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.